ਮੈਂ ਘਰ ਰੈਜ਼ੋਲੂਸ਼ਨ ਆਪਣੀ ਸਾਰੀ ਪਾਰਟੀ ਵੱਲੋਂ ਲੈ ਕੇ ਆਂਦਾ ਸੀ ਕਿ ਜਿਹੜੀ ਅਨ ਪੈਰਲਲ ਦੇ ਸੈਕਰੀਫਾਈਸ ਸੀ ਜਿਹੜੀ ਆਜ਼ਮ ਭਗਤ ਸਿੰਘ ਦੀ ਸੀ ਇਸ ਮਹਾਨ ਦੇਸ਼ ਨੂੰ ਆਜ਼ਾਦੀ ਦਿਵਸ ਦੇ ਵਿੱਚ ਸਮੁੱਚਾ ਹਿੰਦੁਸਤਾਨੀ ਸਾਰੇ ਹੀ ਹਿੰਦੁਸਤਾਨ ਦੇ ਵਾਸੀ ਸਾਰਾ ਪੰਜਾਬੀ ਜਗਤ ਇਹ ਚੰਗ ਹੈ ਕਿ ਪੰਜਾਬ ਅਸੈਂਬਲੀ ਯੂਨੀਮਸ ਰੈਜ਼ੋਲੂਸ਼ਨ ਪਾਇਆ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਮੰਗ ਕਰੇ ਕਿ ਉਹਨਾਂ ਦੀ ਅਨਪੈਲੈਂਡ ਜਿਹੜੀ ਸੈਕਰੀਫਾਈਸ ਹੈ ਉਹਦੇ ਬਾਅਦ ਸੇ ਉਹਨਾਂ ਨੂੰ ਭਾਰਤ ਰਤਨਾ ਦਾ ਅਸੀਂ ਚਾਹੁੰਦੇ ਹਾਂ ਕਿ ਸਨਮਾਨ ਉਹਨਾਂ ਨੂੰ ਦਿੱਤਾ ਜਾਏ ਬੜਾ ਅਨਫੋਰਚੂਨੇਟ ਹੈ ਜਾਂ ਮੈਂ ਰੈਜ਼ੋਲੂਸ਼ਨ ਪੜ ਕੇ ਸੁਣਾਣਾ ਚਾਹਨਾ ਜਿਹੜਾ ਤਿਆਰ ਕੀਤਾ ਸੀ ਜਿਸ ਹਾਊਸ ਯੂਨੀਨਮਸਲੀ ਰੈਜ਼ੋਲਵਸ ਟੂ ਰਿਕਮੈਂਡ ਟੂ ਦੀ ਗਵਰਨਮੈਂਟ ਆਫ ਇੰਡੀਆ ਟੂ ਕਾਲ ਫਾਰ ਦੀ ਭਾਰਤ ਰਤਨਾ ਅਵਾਰਡ ਚੀਤੇ ਆਜ਼ਮ ਸਰਦਾਰ ਪ੍ਰਦੇਸ਼ ਸਿੰਘ ਜੀ ਇਨ ਰੈਕੂਰਾਈਜੇਸ਼ਨ ਆਫ ਹਿਸ ਅਨਪੈਰਲਲ ਐਂਡ ਇਨਸਪੀਰੇਸ਼ਨਲ ਸੈਕਰੀਫਾਈਸ ਇਨ ਇਗਨਾਈਟਿੰਗ ਦੀ ਮੂਵਮੈਂਟ ਅਗੇਂਸਟ ਦੀ ਬ੍ਰਿਟਿਸ਼ ਕੋਲੋਨੀਅਲ ਆ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਸਪੀਕਰ ਸਾਹਿਬ ਨੇ ਮੈਨੂੰ ਬੋਲਣ ਦਾ ਵਕਤ ਦਿੱਤਾ ਬੋਲਣ ਦੇ ਟਾਈਮ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਇੱਕ ਮੈਂਬਰ ਖੜਾ ਕਰ ਦਿੱਤਾ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ ਵੇਖੋ ਕਿੰਡੀ ਅਨਫੋਰਚੂਨੇਟ ਗੱਲ ਹੈ ਰੋਜ਼ ਜ਼ੀਰੋ ਆਰ ਦੇ ਵਿੱਚ ਸਵਾਲ ਜਵਾਬਾਂ ਦੇ ਵਿੱਚ ਆਪਣੀ ਸੈਸ਼ਨ ਦੇ ਵਿੱਚ ਅਸੀਂ ਇੱਕ ਦੂਜੇ ਤੇ ਕੁਝ ਵੀ ਖਿਲਾਫ ਜਾਂ ਹੱਕ ਚ ਗੱਲ ਕਹਿ ਸਕਦੇ ਹਾਂ ਸਭ ਨੂੰ ਪੂਨ ਰੱਖ ਪਰ ਜਦੋਂ ਐਡਾ ਇੱਕ ਸੌਲਮ ਰੈਜ਼ੋਲੂਸ਼ਨ ਲੈ ਕੇ ਆ ਰਹੇ ਆ ਇੱਕ ਪੁੱਤਰ ਰੈਜ਼ੋਲੂਸ਼ਨ ਆ ਰਿਹਾ ਉਸ ਟਾਈਮ ਤੇ ਸਪੀਕਰ ਸਾਤਾ ਜਿਹੜਾ ਰੋਲ ਸੀ ਮੈਂ ਸਮਝਣਾ ਬੜਾ ਬਦਕਿਸਮਤੀ ਦੇ ਨਾਲ ਇਹ ਸਿਗਨਲ ਮੈਨੂੰ ਲੱਗਦਾ ਸਿੱਧਾ ਦਿੱਲੀੋਂ ਆਇਆ ਸੀ ਅੱਜ ਉਹਨਾਂ ਦੀ ਅੱਖਾਂ ਵਿੱਚ ਉਹਨਾਂ ਦੇ ਬਿਹੇਵੀਅਰ ਵਿੱਚ ਫਰਕ ਸੀ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿਹੜਾ ਰੈਜ਼ੋਲੂਸ਼ਨ ਉਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਕੋਟ ਕਰਨੇ ਸ਼ੁਰੂ ਕਰ ਦਿੱਤੇ ਬਹੁਤ ਅਨਫੋਰਚੂਨੇਟ ਮੈਂ ਆ ਫੋਟੋਆਂ ਵਿਖਾਣਾ ਚਾਹੁੰਦਾ ਤੁਹਾਨੂੰ ਜਿਸ ਵਿਅਕਤੀ ਨੇ ਕੰਮ ਕੀਤਾ ਉਹਦਾ ਨਾਮ ਹੈ ਭਗਵੰਦ ਸਿੰਘ ਬਾਤਣਾ तहसील ਦਾ ਰਹਿਣ ਵਾਲਾ ਉਹਨੇ ਕੋਸ਼ਿਸ਼ ਕੀਤੀ ਆ ਤੁਸੀਂ ਵੇਖੋ ਕਈ ਸਾਲਾਂ ਦੀ ਆ ਸੰਵਾ ਸਾਹਿਬ ਨੇ ਇਹਦੇ ਵਿੱਚ ਸੀਐਮ ਪੰਜਾਬ ਭਗਵੰਤ ਮਾਨ ਨੇ ਅਗਲੀ ਫੋਟੋ ਦੇ ਵਿੱਚ ਇਹ ਜੱਤੀ ਸਪੀਕਰ ਸਾਹਿਬ ਨੇ ਇਹਦੇ ਵਿੱਚ ਐਫਐਮ ਸਾਹਿਬ ਨੇ ਅਗਲੀ ਦੇ ਵਿੱਚ ਅਮਨ अरोड़ा ਜੀ ਨੇ ਖੜੇ ਦੀ ਆ ਤੁਸੀਂ ਵੇਖੋ ਉਹਦਾ ਵਰਕ ਉਹ ਇੱਕ ਇੱਕ ਬੰਦੇ ਕੋਲ ਪਿਛਲੇ ਸਾਲਾਂ ਦਾ ਲਾਲ ਖਿਤਾਬ ਲਈ ਕਰਦੇ ਇਹਨਾਂ ਸਾਰਿਆਂ ਕੋ ਚਿੱਠੀਆਂ ਲਖਵਾਈਆਂ ਨੇ ਐਮ ਐਲ ਏਸ ਕੋ ਐਮ ਪੀਸ ਕੋ ਆਪ ਦੇ ਚੀਫ ਮਿਨਿਸਟਰ ਕੋ ਸਪੀਕਰ ਕੋ ਇਹਨਾਂ ਦੇ ਫਾਈਨੈਂਸਿਸ ਤੋਂ ਇਹਨਾਂ ਦੇ ਪਾਰਟੀ ਪ੍ਰਧਾਨ ਕੋ ਤੇ ਜਦੋਂ ਅਸੀਂ ਉਹ ਗੱਲ ਕੀਤੀ ਜਿਹੜਾ ਸਾਰਾ ਹਿੰਦੁਸਤਾਨ ਤੇ ਹਰ ਪੰਜਾਬੀ ਚੰਦ ਤੇ ਇਹਨਾਂ ਨੇ ਉਸੇ ਟਾਈਮ ਇੱਕ ਆਪਣੇ ਮੈਂਬਰ ਨੂੰ ਖੜ੍ਹਾ ਕਰਕੇ ਇੱਕ ਬਿਲਕੁਲ ਹੀ ਇਹ ਮਟੀਰੀਅਲ ਇਸ਼ੂ ਤੇ ਇਥੇ ਸਾਰੇ ਹਾਊਸ ਦੇ ਵਿੱਚ ਮੈਂ ਸਮਝਦਾ ਸ਼ਹੀਦਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਮੈਨੂੰ ਬਹੁਤ ਪਾਰੀ ਅਫਸੋਸ ਹੈ ਕਿ ਇਹਨਾਂ ਦੇ ਚਿਹਰੇ ਨੂਰਾਨੀ ਨੇ ਤੇ ਕਰਤੂਤਾ ਕਾਫਰਾਨੀ ਨੇ ਚਿਹਰੇ ਤੁਸੀਂ ਵੇਖੋ ਇਹਨਾਂ ਦੇ ਚਿਹਰਿਆਂ ਤੋਂ ਬੜੇ ਨੂਰਾਨੀ ਨੇ ਕਰਤੂਤਾ ਕਾਫਰਾਨੀ ਨੇ ਇਸ ਪਾਰਟੀ ਦੀ ਸੋਚ ਤੁਸੀਂ ਵੇਖੋ ਪਿੱਛੇ ਫੋਟੋ ਲਾਈ ਹੈ ਡਾਕਟਰ ਭੀਮrao ਸਾਹਵੇਂਗੇ ਅੰਬੇਦਕਰ ਸਾਹਿਬ ਦੀ ਪਿੱਛੇ ਆਪਣੇ ਹਰ ਦਫ਼ਤਰ ਚ ਫੋਟੋ ਲਾਈ ਸ਼ਹੀਦ ਆਜ਼ਮ ਭਗਤ ਸਿੰਘ ਜੀ ਵੱਟ ਸੋਚ ਇਸ ਟੋਟਲ ਇਹਨਾਂ ਦੀ ਉਹ ਹੈ ਜਿਹੜੀ ਉਸ ਟਾਈਮ ਦਾ ਜੇਮਸ ਸਕਾਟ ਵੀ ਸੋ ਸੀ ਜਿਹਨੇ ਸਾਇਮਨ ਕਮਿਸ਼ਨ ਦੇ ਵੇਲੇ ਚਿਹਰੇ ਪੰਜਾਬ ਲਾਲਾ ਲਾਜਪਤ ਰਾਏ ਜੀ ਤੇ ਲਾਠੀ ਚਾਰਜ ਕੀਤਾ ਤੇ ਉਹਨਾਂ ਦੀ ਸ਼ਹਾਦਤ ਹੋਈ ਸੀ ਇਹ ਉਹ ਜਮਾਤ ਹੈ ਇਹ ਉਹ ਜਮਾਤ ਹੈ ਜਿਹੜਾ ਚਿਹਰਾ ਕੋਈ ਹੈ ਜਿਹੜੇ ਨਰਾਲੀ ਬਟ ਕਰਤੂਤ ਕਾਫਰਾਂ ਅਸੀਂ ਵਾਕ ਆਊਟ ਕੀਤਾ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਯਾਨੀ ਮਸ਼ੇਲਸਟਰ ਕਸਟੋਡੀਅਨ ਆਫ ਦ ਹਾਊਸ ਜਿਹੜੇ ਸਾਡੇ ਸਪੀਕਰ ਸਾਹਿਬ ਆ ਚਿੱਠੀਆਂ ਲਿਖਿਆ ਨੇ ਕਹਤਾਂ ਉਹਦੇ ਚਿੱਠੀਆਂ ਬਖਾਨਾ ਸੀ ਜਿਹਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਚਿੱਠੀਆਂ ਲਿਖੀਆਂ ਨੇ ਕਿ ਆ ਸਾਹ ਕੁਲਤਾਰ ਸਿੰਘ ਦੀ ਚਿੱਠੀ ਆ ਕੁਲਤਾਰ ਸਿੰਘ ਦੀ ਚਿੱਠੀ ਤੁਸੀਂ ਵੇਖੋ ਪ੍ਰਾਈਮ ਮਿਨਿਸਟਰ ਨੂੰ ਲਿਖੀ ਹੈ 669 ਮੋਦੀ ਜੀ ਆਏ ਹੰਬਲੀ ਰਿਕਵੈਸਟ ਯੂ ਦੈਟ ਫਰੀडम फाइਟਰਸ ਸ਼ੀਤ ਆਜ਼ਮ ਭਗਤ ਸਿੰਘ ਦੀ ਰਾਜਗੁਰੂ ਸੁਖਦੇਵ ਦੀ ਉਹ ਸਾਰੀਆਂ ਗੱਲਾਂ ਕਰਦੇ ਹੋਏ ਟੂ ਬੀ ਗਿਵਨ ਸਟੇਟਸ ਆਫ ਨੈਸ਼ਨਲ ਮਾਰਕਟਰ ਐਂਡ ਵੀ ਪ੍ਰੈਸਟੋਰਡ ਭਾਰਤ ਰਤਨਾ ਪਰ ਅਬ ਆਪ ਮੈਂਸ਼ਨ ਫਰੀਡਮ ਬਾਈ ਆ ਚਿੱਠੀ ਇਹ ਇੱਕ ਪਾਸੇ ਚਿੱਠੀਆਂ ਲਿਖਦੇ ਨੇ ਜਦੋਂ ਆਪੋਜੀਸ਼ਨ ਵਾਲੇ ਕੋਈ ਰੈਜ਼ੋਲੂਸ਼ਨ ਲੈ ਕੇ ਆਉਂਦੇ ਨੇ ਤੇ ਇਹ ਆਦਮੀ ਉੱਥੇ ਰੈਜ਼ੋਲੂਸ਼ਨ ਨੂੰ ਅਪੋਜ਼ ਕਰਦੇ ਨੇ ਰੌਲਾ ਰੱਪਾ ਪਾਉਂਦੇ ਨੇ ਇਹ ਸਭੀ ਦੇ ਨੇ ਕ ਰੈਜ਼ੋਲੂਸ਼ਨ ਕੱਲਾ ਇਹਨਾਂ ਵੱਲੋਂ ਹੀ ਆਣਾ ਚਾਹੀਦਾ ਸੀ ਇਹਨਾਂ ਵੱਲੋਂ ਵੀ ਆਉਂਦਾ ਸੀ ਸਪੋਰਟ ਕਰਨੋਂ ਪਿਆਰ ਸੀ ਬਹੁਤ ਅਫਸੋਸਾ ਨੂੰ ਹੈ ਬਹੁਤ ਦੁਖਦਾਈ ਬਹੁਤ ਹੀ ਦੁਖਦਾਈ ਇਹ ਮੌਕਾ ਹੈ ਕੋਈ ਸੇ ਗੱਲ ਕਰ ਅਸੀਂ ਹਾਊਸ ਤੋਂ ਬਾਹਰ ਉੱਠ ਕੇ ਆਏ ਆ ਇਹਨੂੰ ਕੰਡੈਮਨ ਕਰਨਾ ਸਮੁੱਚੇ ਪੰਜਾਬ ਨੂੰ ਤੇ ਹਿੰਦੁਸਤਾਨੀਆਂ ਨੂੰ ਇਹਨਾਂ ਫਰਜ਼ੀ ਇਨਕਲਾਬੀਆਂ ਦੀ ਸੋਚ ਬਾਰੇ ਚੰਗੀ ਤਰ੍ਹਾਂ ਹੁਣ ਚਾਣ ਲੈਣਾ ਹੋ ਜਾਣਾ ਚਾਹੀਦਾ ਜੀ ਬਾਜਵਾ ਸਾਹਿਬ ਜੀ ਬਾਜਵਾ ਸਾਹਿਬ ਹਿੰਦੀ ਜਰਾ ਬ੍ਰੀਕ ਇੰਪੋਰਟੈਂਟ ਜੀ ਇਹ ਮੈਂ ہندی چینلز کے لیے یہ بات کہنا چاہتا ہوں ایک بھگونت سنگھ نام کے گھگا گاؤں ہے ان کا پٹیالہ میں پاترہ تحصیل ہے انہوں نے یہ لال کتاب تیار کر رکھی انہوں نے ساری پولیٹیکل جماعتوں کے لیڈرز کے پاس میں سے لیٹرز لے رکھی ہیں پرائیم منسٹر کے نام پر سارے ایم پیز نے لکھا ہوئے آپ کے سی ایم مان صاحب کی چٹھی ہے سنما صاحب کی ہے آمن اروڈا جی کی ہے جس پہ انہوں نے پیشکش کی ہوئی ہے کہ شہید آدم بھگت سنگھ راج گرو سمدیب جی ان کو نیشنل مارٹس ڈکلیئر کیا جائے اور بھارت ردنا سے شہید آدم بھگت سنگھ جی کو سلمان دیا جائے آج صبح زیرو آر میں سپیکر صاحب نے داز پیز لیڈر آف دی اپوزیشن موقع دیا کہ آپ اپنی بات رکھیں یا تو میرا خیال ہے ان کو ہو سکتا کسی حساب سے تم جب آپ پر کرتے ہو بات لیک بھی ہو جاتی ہے تو انہوں نے جب میں نے یہ ریزولوشن پر بات اپنی رکھنی شروع کی تو ان کے اپنے لوگوں نے اتراج جتانا شروع کیا میں پوچھنا چاہتا ہوں آج سارا ہندوستان سارے ہندوستان نے ہمارے پنجابی وشیشت اور نوجوان پیڑی جو ہے ہمارے دیش کی وہ سارے چاہتے ہیں کہ اتنے سالوں سے سے نوازا نہیں گیا شہدی اعظم بھگت سنگھ جی کو ان کو نوازنا چاہیے اور یہ ایک فرضی انقلابی جواب جو پیچھے فوٹو تو رکھتی ہے ڈاکٹر امبیدکر صاحب کی اور شہدی اعظم بھگت سنگھ جی سوچ ان کی جیسے ایک پرانا ایک کہاوت تھی کہ چہرے نورانی ہیں مگر کرتوت ان کی کافرانوں والی کافروں والی کرتوت ہے چہرے نورانی ہیں بڑی بڑی کرسوں پر بیٹھے ہیں آج جب یہ ریزولوشن میں لے کر آیا انہوں نے اس ریزولوشن کو پوز کیا اسی وجہ سے ساری پارٹی آج واک آؤٹ کیا ہے ہمیں گہرے ہمارے دکھ ہمارے دل کو اس کے ساتھ ایک جیس اور گاؤ پہنچا ہے اور ہم اس کو کنڈیم کرتے ہیں اور سارے ہندوستان ہندوستانیوں کو اور نوجوانوں کو یہ بتا دیں کہ آپ دیکھئے کس قسم پر پنجاب صاحب اپوز کیوں کیا گیا کیونکہ یہ تو یونیمس ہونا چاہیے تھا کیونکہ شہید بھگت سنگھ کا درجہ بہت اونچا درجہ بنا ہے دیکھیں ایک میں ایک گل کہیں کہنا وہ تو سپیکر صاحب یہ بات تو سپیکر ہی بتا سکتے اور انفارچونیٹ بات کیا ہے ادھر سپیکر صاحب نے رول کوٹ کرنا شروع کر دیا اگر ریزولوشن لانا تھا پندرہ دن کا مجھے نوٹس ہے ਭਾਈ 15 ਦਿਨ ਦੇ ਨੋਟਿਸ ਪਰ ਤੋਂ ਅਭੀ ਤੱਕ ਕਵੀ ਵਿਧਾਨ ਸਭਾ ਹੀ ਨਹੀਂ ਹੋਈ ਬਾਦਨਾ ਸਾਹਿਬ ਇਹ ਸਰਕਾਰ ਦਾ ਆਪਣੇ ਕਮਰਿਆਂ ਦੇ ਵਿੱਚ ਸਾਧ ਸਿੰਘ ਜੀ ਨਾ ਪੋਟਾ ਲਾਉਂਦੇ ਹੈ ਉਹਨਾਂ ਨੇ ਕਰਨ ਦਾ ਤਾਂ ਤ ਤੁਸੀਂ ਗੱਲ ਨਹੀਂ ਸਮਝਦੇ ਇਹਨਾਂ ਨੂੰ ਇਹ ਤਕਲੀਫ ਹੋਣੀ ਹੈ ਕਿ ਆਪੋਜੀਸ਼ਨ ਵੱਲੋਂ ਰੈਜ਼ੋਲੂਸ਼ਨ ਕਿਉਂ ਆ ਰਿਹਾ ਹੈ ਕਿਉਂਕਿ ਮੇਰਾ ਖਿਆਲ ਇਹਨਾਂ ਨੂੰ ਆਪਣੀ ਗੱਲ ਦਾ ਤੇ ਧਿਆਨ ਨਹੀਂ ਰਿਹਾ ਜਦੋਂ ਰੈਜ਼ੋਲੂਸ਼ਨ ਕਾਂਗਰਸ ਵੱਲੋਂ ਆਇਆ ਇਹਨਾਂ ਨੂੰ ਤਕਲੀਫ ਪਹੁੰਚੀ ਭਾਈਆ ਸਾਹਿਬ ਭਾਈਆ ਸਾਹਿਬ ਭਾਈਆ ਸਾਹਿਬ ਭਾਈਆ ਸਾਹਿਬ ਐਕਸ਼ਨ ਦਿੱਤੀ ਪਰ ਜਿਹੜੀਆਂ ਹੋਣਾ ਲੱਗੀਆਂ ਉਹਨਾਂ ਦੇ ਕਮਰਿਆਂ ਦਾ ਡੇਕਟਰ ਖਾਣੇ ਲਈ ਲੱਗੀਆਂ ਟੋਟਲੀ ਦਿਖਾਵੇ ਵਾਲੇ ਇਹਨਾਂ ਦੇ ਵੇਖੋ ਸ਼ੀਦਿਆਜ਼ਮ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਦੀ ਸੋਚ ਨਾਲ ਦੇ ਬੱਧੀ ਬੰਦੇ ਨੇ ਨਹੀਂ ਬਾਈਵਾਂ ਸਾਹਿਬ ਜਿਹੜਾ ਉਹ ਸਵਾਲ ਖੜਾ ਕਰਦੇ ਉਹ ਇਹ ਕਹਿੰਦੇ ਆ ਕਿ ਤੁਹਾਡੀਆਂ ਸਰਕਾਰਾਂ ਇੱਥੇ ਵੀ ਰਹੀਆਂ ਉੱਥੇ ਵੀ ਰਹੀਆਂ ਉਦੋਂ ਤੁਸੀਂ ਕਿਉਂ ਨਹੀਂ ਮੂਵ ਕੀਤਾ ਉਹ ਕਹਿੰਦੇ ਤੁਹਾਡੀਆਂ ਸਰਕਾਰਾਂ ਇੱਥੇ ਵਿੱਚ ਕਿਉਂ ਨਹੀਂ ਮੂਵ ਕੀਤਾ ਗਿਆ ਹੈਗਾ ਇਹ ਜਿਹੜਾ ਰੈਜ਼ੋਲੂਸ਼ਨ ਸੀ ਬਹੁਤ سارے ਕੰਮ ਪੁਰਾਣੇ ਸਮੇਂ ਚ ਨਹੀਂ ਉਹਦਾ ਮਤਲਬ ਹੁਣ ਹੋਣੇ ਨਹੀਂ ਚਾਹੀਦੇ